ਲੱਗੇ ਖੇਡ ਕਬੱਡੀ ਵਿੱਚ ਇਹਦੀਆਂ ਵੀ ਰੀਲਾਂ ਇੰਸਟਾਗ੍ਰਾਮ ਦੇ ਉੱਪਰ ਚੱਲਦੀਆਂ। ਇਹ ਮੰਨੇ ਦਾ ਪ੍ਰਭ ਸਿੰਘ ਨਾਮ ਹੈ ਪੂਰਾ ਨੱਥੋਵਾਲ ਦੀ ਧਰਤੀ ਦਾ ਪ੍ਰਭ ਕੁਨਰ ਜੀ, ਇਹ ਵੀ ਲਾਈਵ ਜੁੜੇ ਹੋਇਆ ਨੇ ਮੇਲੇ ਦੇ ਨਾਲ ਕਿ ਸਾਬੀ ਮਾਝਾ ਕਰਦਾ ਇਹ ਰੱਬ ਨੇ ਤੋੜ ਕੋਈ ਨਾ ਰੱਖੀ। ਭਾਈ ਗੁਰਜੀਤ ਕੁਨਰ ਉਹਨਾਂ ਦਾ ਬੂਟਾ ਅਮਲੀ ਵਾਲਾ ਕਬੱਡੀ ਦਾ ਮਹਾਨ ਬੁਲਾਰਾ। ਮੇਰੇ ਵੀਰੋ, ਗੁਰੂ ਸਾਹਿਬ ਦੀ ਬੇਨਤੀ ਨਾਲ ਅਮਰੀਕ ਧੁਆਣਾ ਸਾਡਾ ਵੀਰ ਆ ਜਾਣਗੇ, ਉਹਨਾਂ ਦਾ ਵੀ ਮਾਣ ਬੁਲਾਰੇ ਸਾਡੀ ਖੇਡ ਕਬੱਡੀ ਦੇ ਅੰਤਰਰਾਸ਼ਟਰੀ ਬੁਲਾਰੇ ਨਾਲ ਅਮਰੀਕ ਧੁਆਣਾ ਜੀ ਆ ਜਾਣਗੇ।
ਆਓ ਜੀ, ਖੋਲਿਓ ਮਾੜਾ ਜਿਹਾ ਇੱਧਰ ਉੱਧਰ ਖੋਲਿਓ ਜੀ।
ਸਾਡੇ ਸਾਰਿਆਂ ਦਾ ਗੋਰਾ ਰਤਨ ਹੈਪੀ ਰੁੜਕੀ, ਕਾਲਾ ਮੜਿਆਲੀ, ਗੋਲਡੀ ਮਛਿਆਲੀ, ਸਾਡੇ ਮੈਡਮ ਜੀ ਸੰਜੀਵ ਕੌਰ ਗਾਚਾ ਜੀ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਕੀ ਹਾਲ ਹੈ ਜੀ?
ਲਲਤੋਂ ਵਾਲਾ ਮੋਨੂ ਪਿਛਲੇ ਦਿਨੀ ਯੂਰਪ ਦੇ ਵਿੱਚ ਤਕੜੇ ਗੋਲ ਸਾਂਝੇ ਕਰਕੇ ਆਇਆ ਹੈ। ਲੈ ਵੀ ਮੋਨੂ, ਗੁਰਜੀਤ ਕੋਨਰ ਜੀ, ਵਰਿੰਦਰ ਧਾਮੀ ਜੀ ਔਰ ਸਾਡੇ ਸਰਪੰਚ ਸਾਹਿਬ, ਸਾਰਿਆਂ ਦਾ, ਸਾਰੀ ਸਮੁੱਚੀ ਗ੍ਰਾਮ ਪੰਚਾਇਤ ਦਾ ਵੱਡਾ ਧੰਨਵਾਦ ਹੈ। ਸੋਨੂ ਬੂਥਗੜੀਆ ਸਿਆਸਤ ਦੇ ਖੇਤਰ ਦਾ ਇੱਕ ਵੱਡਾ ਨਾਮ ਹੈ ਤੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ, ਮਿੰਟੂ ਫੌਜੀ ਜੀ ਵਿਸਤਾਰ ਚ ਦੱਸਣਗੇ ਸਾਡੇ ਵੀਰ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਮਰ ਸਿੰਘ ਜੀ ਐਮਪੀ ਫਤਿਹਗੜ੍ਹ ਸਾਹਿਬ, ਉਹਨਾਂ ਦੇ ਨਾਲ ਵਿਕਰਮ ਸਿੰਘ ਜੀ ਬਾਜਵਾ ਸਾਹਿਬ,
ਕਹਿਦਾ ਜੀ, ਕਹਿਦਾ, ਉਹ ਕਰਵਾਉਂਦਾ। ਆਈ ਲੈਣਾ ਪਕੜੋ।
ਨਾਲੇ ਸਾਡੇ ਕਾਲਾ ਵੀਰ ਭਾਗਪੁਰ ਜੀ, ਜਸਪਾਲ ਸਿੰਘ ਜੀ ਭੈਣੀ ਸਾਹਿਬ, ਸੋਹਣ ਸਿੰਘ ਜੀ ਮਠਾੜੂ ਸਾਹਿਬ, ਚਮਕੌਰ ਸਿੰਘ ਜੀ, ਲੱਕੀ ਵੀਰ ਜੀ, ਸਾਡੇ ਐਕਸ ਸਰਪੰਚ ਬਾਂਕੀ ਜੀ, ਨਾਲ ਸਤਵਿੰਦਰ ਸਿੰਘ ਜੀ ਸਰਪੰਚ ਸਾਹਿਬ। ਕਿਆ ਬਾਤਾਂ ਸੋਨੂ ਪ੍ਰਧਾਨ, ਤੂੰ ਵੀ ਜੱਗ ਵੀਰਾਂ ਦਾ ਸਾਡਾ, ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਨਾਲ ਭਰਪੂਰ ਸਿੰਘ ਜੀ ਮਾਂਗੜ ਸਾਹਿਬ, ਸਾਡਾ ਵੀਰ ਸੰਦੜਾ ਤੋਂ, ਇੱਧਰ ਕਾਕਾ ਕੂਲਰ ਜੀ, ਸਾਡੇ ਵੀਰ ਸ਼ਿਕਾਰੇ ਹੁਣੀ। ਕਿਆ ਬਾਤਾਂ ਗਿੱਲ ਸਾਹਿਬ, ਤੁਸੀਂ ਵੀ ਮੂਸੇ ਵਾਲੇ ਹੀ ਲੱਗਦੇ ਹੋ ਅੱਜ ਤਾਂ। ਸਾਡਾ ਕੁਲਵੰਤ ਵੀਰ ਬੈਦਰਾ, ਜੱਸੀ ਵੀਰ, ਜਗਤਾਰ ਸਿੰਘ ਜੀ ਪੰਚ ਸਾਹਿਬ, ਜੱਸਾ ਰਾਈਆਂ, ਸਾਰੇ ਮਿੱਤਰਾਂ ਦੇ ਨਾਲੇ ਜੱਸ ਕੋਟ, ਸਾਡਾ ਬਲਕਰਨ ਵੀਰ, ਸੁਖੀ ਵੀਰ, ਕੋਟ ਗੰਗੂ ਰਾਏ ਦੀਆਂ ਉਨਾਸੀ ਦੀਆਂ ਖੇਡਾਂ ਨੇ ਇਹ। ਡਾਕਟਰ ਸਾਹਿਬ, ਆਪ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ। ਹਾਂਜੀ, ਆਹ ਟੀਮਾਂ ਲਾਈਨ ਅਪ ਕਰ ਲਿਓ ਜੀ। ਉਨਾਸੀ ਦੀਆਂ ਖੇਡਾਂ ਨੇ, ਤਕਰੀਬਨ ਆਪਣੇ ਖੇਡਾਂ ਹੋ ਕੇ ਬੰਦ ਹੋ ਜਾਂਦੀਆਂ ਨੇ। ਕੋਟ ਗੰਗੂ ਰਾਏ ਸਾਡੇ ਪਿੰਡ ਦਾ ਬਹੁਤ ਇਕੱਠ ਹੈ, ਬਹੁਤ ਜ਼ਿਆਦਾ ਸਾਡਾ ਸਹਿਯੋਗ ਆ, ਅਸੀਂ ਸਾਰੇ ਇਕੱਠੇ ਹਾਂ। ਉਹ ਲਾਈਨ ਅਪ ਕਰ ਲਓ ਜੀ।
ਚਾਚਾ ਜੀ, ਆਪਾਂ ਚਾਲੀ ਸਾਲਾਂ ਕਰਾਉਂਦੇ ਹਾਂ ਆਪਣੇ, ਉਹਨਾਂ ਨੂੰ ਲਾਈਨ
ਰਘਵੀਰ ਸਿੰਘ ਜੀ ਸੰਦਲਾ, ਰਘਵੀਰ ਸਿੰਘ ਜੀ ਸੰਦਲਾ, ਲਾਈਨ ਅਪ ਕਰ ਲਓ ਜੀ।
ਮਿੰਟੂ ਚਾਚਾ ਜੀ, ਮਿੰਟੂ।
ਹਾਂਜੀ,
ਆਪਾਂ ਚਾਲੀ ਸਾਲਾਂ ਮੈਚ ਕਰਾਉਂਦੇ ਜੀ, ਉਹ ਆਪਾਂ
ਉਹ ਕੋਈ ਨਹੀਂ, ਇੱਕ ਸੈਕਿੰਡ ਆਪ ਹੁਣ ਵਿੱਚ ਤੁਹਾਨੂੰ ਪਤਾ ਕਿੰਨਾ ਕੁ ਟਾਈਮ ਹੁੰਦਾ ਇਹਨਾਂ ਕੋਲ, ਮੰਤਰੀਆਂ ਕੋਲ, ਵੀਰਾਂ ਕੋਲ। ਡਾਕਟਰ ਸਾਹਿਬ, ਟਾਈਮ ਹੈਗਾ? ਨਹੀਂ ਹੁੰਦਾ, ਜਦ ਮਰਜ਼ੀ ਪੁੱਛ ਲਓ, ਕਹਿੰਦੇ ਟਾਈਮ ਹੈ।
ਚਾਲੀ ਸਾਲਾਂ ਆਏ ਜੀ।
ਕਿਉਂਕਿ ਇੱਕ ਮੈਂ ਮਿੰਟੂ ਫੌਜੀ ਆ ਜਿਹੜਾ ਝੂਠ ਨਹੀਂ ਬੋਲਦਾ। ਮੈਂ ਕਈ ਵਾਰ
ਪਿੱਛੇ ਆ ਜਾਓ, ਪਿੱਛੇ ਆ ਜਾਓ।
ਓਮ ਕਲਿਆਣਾ ਕਿੱਥੇ ਆ? ਉਹ ਵੀ ਬੇਟਾ ਸਾਡਾ ਸਾਡੇ ਦਰਮਿਆਨ ਪਹੁੰਚੇ, ਆਪਣਾ ਮੈਚ ਨੂੰ ਹੈਗਾ ਓਮ ਕਲਿਆਣਾ।
ਉਹ
ਉਹ ਆਪਣੇ ਅਨਮੋਲ ਨਾਮ ਤੋਂ।
ਕੱਲ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਨਾਮ ਹੈ, ਸਮੁੱਚੇ ਨਗਰ ਨੂੰ ਮਾਣ ਹੈ, ਸਮੁੱਚੀ ਗ੍ਰਾਮ ਪੰਚਾਇਤ ਹੈ, ਸਮੁੱਚਾ ਸਪੋਰਟਸ ਕਲੱਬ ਨਾਲ ਹੈ। ਉਧਰ ਕੂਮ ਕਲਾਂ ਤੋਂ
ਤੋਂ ਵੱਧ ਸੇਵਾ ਦੇ ਕੇ ਇਸ ਟੂਰਨਾਮੈਂਟ ਨੂੰ ਹਰ ਸਾਲ ਵੱਡਾ ਕਰਕੇ ਕਰਾਉਂਦੇ ਨੇ। ਜਿੱਥੋਂ ਤੱਕ ਸਾਡੀ ਡਿਊਟੀ ਲਾਈ ਹੈ ਕਲੱਬ ਦੇ ਮੈਂਬਰਾਂ ਨੇ।
ਨਹੀਂ, ਮੈਂ ਇਹ ਦੇਖੋ, ਇਹ ਉਨਾਸੀਵਾਂ ਗੰਗੂ ਰਾਏ ਖੇਡ ਮੇਲਾ, ਬਹੁਤ ਵਧੀਆ ਗੱਲ ਹੈ ਕਿ ਪਿਛਲੇ ਉਨਾਸੀ ਸਾਲ ਤੋਂ ਇੱਥੋਂ ਦੀ ਸਪੋਰਟਸ ਕਲੱਬ, ਇੱਥੋਂ ਦੇ ਲੋਕ, ਇੱਥੋਂ ਦੀ ਪੰਚਾਇਤ, ਇੱਥੋਂ ਦੇ ਐਨ ਆਰ ਆਈ ਸਾਰੇ ਮਿਲ ਕੇ ਇਹ ਖੇਡ ਮੇਲਾ ਕਰਾਉਂਦੇ ਆ। ਮੈਂ ਹਰ ਵਾਰ ਇੱਥੇ ਆਉਣ ਦੀ ਕੋਸ਼ਿਸ਼ ਕਰਦਾ, ਬਹੁਤ ਚੰਗਾ ਲੱਗਦਾ ਕਿਉਂਕਿ ਨੌਜਵਾਨਾਂ ਨੂੰ ਠੀਕ ਸੇਧ ਦੇ ਰਹੇ ਆ, ਉਹਨਾਂ ਦੀ ਸਿਹਤ ਵਾਲੇ ਪਾਸੇ ਲਾ ਰਹੇ ਆ, ਉਹਨਾਂ ਨੂੰ ਗਰਾਊਂਡ 'ਚ ਲਿਆ ਰਹੇ ਆ। ਟੂਰਨਾਮੈਂਟ ਆ, ਬਹੁਤ ਵੱਡੇ ਵੱਡੇ ਇੱਥੇ ਇਨਾਮ ਦਿੱਤੇ ਜਾਂਦੇ ਆ। ਔਰ ਮੈਂ ਜਦੋਂ ਵੀ ਪੰਚਾਇਤ ਔਰ ਸਪੋਰਟਸ ਕਲੱਬ ਕੁਝ ਮੰਗਦੀ ਆ, ਅੱਜ ਵੀ ਉਹਨਾਂ ਨੇ ਜੋ ਕਿਹਾ, ਮੈਂ ਤਿੰਨ ਲੱਖ ਰੁਪਈਆ ਦੇ ਕੇ ਜਾ ਰਿਹਾ ਔਰ ਗਾਂਹ ਵੀ ਇਹਨਾਂ ਨੂੰ ਕਿਹਾ ਆਪਣੇ ਐਸਟੀਮੇਟ ਬਣਾ ਲਓ, ਕੋਈ ਹੋਰ ਵੀ ਚੀਜ਼ ਚਾਹੀਦੀ ਹੈ ਤਾਂ ਉਹ ਵੀ ਕਰਾਂਗੇ। ਮੇਰੇ ਵੱਲੋਂ ਗੰਗੂ ਰਾਏ ਸਪੋਰਟਸ ਕਲੱਬ ਨੂੰ ਔਰ ਪੰਚਾਇਤ ਨੂੰ ਸ਼ੁਭ ਕਾਮਨਾ।
ਹਾਂਜੀ, ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਹਰ ਸਾਲ ਦੀ ਤਰ੍ਹਾਂ ਇੱਥੇ ਪਿੰਡ ਕੋਟ ਗੰਗੂ ਰਾਏ ਵਿਖੇ ਜੋ ਖੇਡ ਮੇਲਾ ਬਾਬਾ ਨਾਗ ਭਾਗ ਜੀ ਦਾ ਕਰਾਇਆ ਜਾਂਦਾ ਤੇ ਬਹੁਤ ਸੰਗਤ ਇੱਥੇ ਹੁੰਮ ਹੁਮਾ ਕੇ ਪਹੁੰਚਦੀ ਆ। ਤੇ ਮੈਂ ਸਾਰੇ ਇੱਥੇ ਸਾਡੇ ਪਿੰਡ ਦੇ ਜਿੰਨੇ ਕਾਂਗਰਸ ਪਾਰਟੀ ਦੇ ਵਰਕਰ ਨੇ, ਸਾਡੀ ਪੁਰਾਣੀ ਪੰਚਾਇਤ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਖਾਸ ਕਰਕੇ ਐਮਪੀ ਸਾਹਿਬ ਦੇ ਬਿਕਰਮ ਸਿੰਘ ਬਾਜਵਾ ਜੀ ਪਹੁੰਚੇ ਨੇ। ਪਹਿਲੇ ਦਿਨ ਇੱਥੇ ਰਾਣਾ ਗੁਰਜੀਤ ਸਿੰਘ ਜੀ ਪਹੁੰਚੇ ਸੀਗੇ। ਬਹੁਤ ਹੀ ਵੱਡਾ ਮੇਲਾ ਤੇ ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜ਼ਿਲ੍ਹਾ ਪ੍ਰੀਸ਼ਦ ਵੀ ਜਲਦੀ ਆਉਣ ਵਾਲੀ ਹੈ, ਕੀ ਇਸ ਵਾਰ ਵੀ ਜਿਹੜਾ ਚੋਣ ਦੇ ਲਈ ਦਾਅਵੇਦਾਰੀ ਕਰੋਗੇ, ਟਿਕਟ ਦੀ ਮੰਗ ਕਰੋਗੇ?
ਬਿਲਕੁਲ ਬਿਲਕੁਲ, ਜ਼ਿਲ੍ਹਾ ਪ੍ਰੀਸ਼ਦ ਜਦੋਂ ਨੋਟੀਫਿਕੇਸ਼ਨ ਹੋ ਗਿਆ ਫਿਰ ਉਦੋਂ ਦੇਖਾਂਗੇ ਪਾਰਟੀ ਕੀ ਕਰਦੀ ਹੈ।
ਹਾਂਜੀ, ਮਾਈਕ ਤੇ ਆ ਜਾਣਗੇ।
ਮੈਂ ਸਤਵਿੰਦਰ ਸਿੰਘ ਸਰਪੰਚ ਕੋਟ ਗੰਗੂ ਰਾਏ ਤੋਂ ਬੋਲ ਰਿਹਾ।
ਜ਼ਰੂਰ ਕੀਤੇ ਘਰ ਦਾ ਮਾਣ ਤਾਣ ਸਾਰਿਆਂ ਨੇ ਕਰਨਾ ਹੈ, ਜਿੰਨਾ ਵੀ ਸਰਦਾ ਸਾਰੇ ਵੀਰਾਂ ਦਾ।
ਸਾਡੀਆਂ ਖੇਡਾਂ ਦਾ ਪਹਿਲੀ ਖਾਸ ਗੱਲ ਇਹ ਆ ਵੀ ਸਾਨੂੰ ਉਨਾਸੀ ਸਾਲ ਵਿੱਚ ਅਸੀਂ
ਗੁਰਤੇਜ ਚਾਹਲ,
ਵੀਰੇ ਰਿਜ਼ਲਟ
ਉਨਾਸੀ ਸਾਲ ਹੋ ਗਏ ਸਿੰਗਲ ਖੇਡਾਂ ਹੋ ਰਹੀਆਂ ਨੇ, ਕਦੇ ਵੀ ਕੋਈ ਪਾਰਟੀਬਾਜ਼ੀ ਨਹੀਂ ਹੋਈ, ਕਦੇ ਕੋਈ ਦੋ ਵਾਰ ਖੇਡਾਂ ਨਹੀਂ ਹੋਈਆਂ।
ਚਾਹਲ, ਲੱਖਾ ਪੰਗੂ, ਸਿੰਮਾ ਪੁਨੀਆ, ਤੇਜੀ ਚਾਹਲ, ਰਵੀ ਚਾਹਲ, ਬਿੱਲੂ ਪੰਚ, ਜਸ਼ਨ ਤੇ ਨਾਲ ਹਰਸ਼ ਕੈਨੇਡਾ।
ਅਸੀਂ ਬੱਤੀ ਕਿਲੋ ਤੋਂ ਲੈ ਕੇ ਕਲੱਬ ਤੱਕ ਮੈਚ ਕਰਾਉਂਦੇ ਆ, ਜਦ ਕਿ ਆਮ ਪਿੰਡਾਂ 'ਚ ਇੱਕ ਦਿਨ ਦਾ ਟੂਰਨਾਮੈਂਟ ਹੁੰਦਾ, ਸਾਡਾ ਚਾਰ ਦਿਨ ਦਾ ਟੂਰਨਾਮੈਂਟ ਹੁੰਦਾ ਜੀ।
ਸਟੇਜ ਦੇ ਉੱਪਰ ਬਿਰਾਜਮਾਨ ਹੋਏ ਨੇ ਡਾਕਟਰ ਅਮਰ ਸਿੰਘ, ਸਰਦਾਰ ਬਿਕਰਮ ਸਿੰਘ ਬਾਜਵਾ, ਸਰਦਾਰ ਨਵਨੀਤ ਸਿੰਘ ਜੀ ਗਿੱਲ, ਉਹਨਾਂ ਦੇ ਨਾਲ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ।
ਸਾਡੇ ਹਰ ਇੱਕ ਪਾਰਟੀ ਇੱਥੇ ਹਰ ਇੱਕ ਪਾਰਟੀ ਆਉਂਦੀ ਆ ਜੀ, ਕੋਈ ਕਿਸੇ ਦੀ ਸਰਕਾਰ ਹੋਵੇ, ਅਸੀਂ ਸਾਰੇ ਹੀ ਲੀਡਰਾਂ ਦਾ ਸਤਿਕਾਰ ਕਰਦੇ ਹਾਂ ਜੀ ਇੱਥੇ।
ਇਸ
ਹਾਂਜੀ, ਮੈਂ ਸ਼੍ਰੀ ਗੁਰੂ ਨਾਨਕ ਦੇਵ ਸਪੋਰਟਸ ਕੋਟ ਗੰਗੂ ਰਾਏ ਦਾ ਪ੍ਰਧਾਨ ਗੁਰਜੀਤ ਸਿੰਘ। ਆਪਣੇ ਇੱਥੇ ਅੱਜ ਚੌਥਾ ਦਿਨ ਆ ਖੇਡ ਮੇਲੇ ਦਾ ਤੇ ਕਈ ਚਾਰ ਦਿਨਾਂ ਤੋਂ ਖੇਡਾਂ ਚੱਲ ਰਹੀਆਂ ਨੇ, ਉੱਨੀ, ਵੀਹ, ਇੱਕੀ, ਬਾਈ ਦਾ ਖੇਡ ਮੇਲਾ ਜੀ ਇਸ ਵਾਰ। ਤੇ ਇਸ ਵਾਰ ਆਪਣੇ ਪਿਛਲੀ ਵਾਰ ਵੀ ਹੋਇਆ ਤਾਂ ਇਸ ਵਾਰ ਵੀ ਹੋਇਆ। ਬੱਤੀ ਕਿਲੋ ਤੋਂ ਲੈ ਕੇ ਕਲੱਬ ਤੱਕ ਜਿੰਨੇ ਵਜਨੀ ਮੈਚ ਸੀ ਜਾਂ ਜਾਂ ਆਪਣੇ ਕਲੱਬ ਦੇ ਮੈਚ, ਸਾਰਿਆਂ ਨੂੰ, ਸਾਰੇ ਪਲੇਅਰਾਂ ਨੂੰ, ਪਲੇਅਰਾਂ ਚੋਂ ਬੈਸਟ ਰੇਡਰ ਤੇ ਜਾਫੀ ਕੱਢੇ ਜਾਣੇ ਆ ਤੇ ਉਹਨਾਂ ਨੂੰ ਵਿਸ਼ੇਸ਼ ਸਨਮਾਨ ਦਿੱਤੇ ਜਾਣੇ ਆ। ਜਿਵੇਂ ਬੱਤੀ ਕਿਲੋ, ਸੈਂਤੀ ਕਿਲੋ ਤੋਂ ਲੈ ਕੇ ਪਚਵੰਜਾ ਕਿਲੋ ਤੱਕ ਦਾ ਦੇਸੀ ਘਿਓ ਨੇ, ਤਕਰੀਬਨ ਕੁਆਂਟਲ ਦੋ ਕੁਆਂਟਲ ਦੇ ਲਗਭਗ ਦਾ ਦੇਸੀ ਘਿਓ, ਤੇ ਉਸ ਤੋਂ ਬਾਅਦ ਪੈਂਹਠ ਕਿਲੋ ਨੂੰ ਐਲ ਸੀ ਡੀਆਂ, ਪਝੱਤਰ ਨੂੰ ਮੋਟਰਸਾਈਕਲ ਤੇ ਕਲੱਬ ਨੂੰ ਫੋਰਡ ਟਰੈਕਟਰ ਦਿੱਤੇ ਜਾਣੇ ਆ ਤੇ ਕੈਸ਼ ਪ੍ਰਾਈਜ਼ ਲੱਖ ਤੋਂ ਦਿੱਤਾ ਜਾਣਾ, ਕਲੱਬ ਨੂੰ ਕੈਸ਼ ਪ੍ਰਾਈਜ਼ ਲੱਖ ਤੇ ਪਝੱਤਰ ਦੇਣਾ।